ਇਸ ਸਮੇਂ ਅਸੀਂ ਗੰਨਾ ਮਿੱਲ ਵਿਖੇ ਮੌਜੂਦ ਹਾਂ ਔਰ ਆ ਬਲੈਕ ਆਊਟ ਦਾ ਜਿਹੜਾ ਘੁੱਗੂ ਆ ਉਹ ਵੱਜ ਗਿਆ ਜੀ। ਤੁਹਾਨੂੰ ਸੁਣਾ ਰਹੇ ਹਾਂ ਆਵਾਜ਼, ਕਿਉਂਕਿ ਜਿਹੜੇ ਭੈਣ ਭਰਾ ਕਹਿੰਦੇ ਕਿ ਘੁੱਗੂ ਦੀ ਆਵਾਜ਼ ਨਹੀਂ ਸੁਣਾਈ ਦਿੰਦੀ, ਆ ਤੁਸੀਂ ਸੁਣ ਸਕਦੇ ਆ। ਸੱਤ ਸਤਵੰਜਾ ਹੋਏ ਆ ਔਰ ਘੁੱਗੂ ਜਿਹੜਾ ਆ ਉਹ ਵੱਜ ਗਿਆ ਜੀ ਬਲੈਕ ਆਊਟ ਦਾ ਸੱਤ ਸਤਵੰਜਾ। ਜਿਹੜਾ ਘੁੱਗੂ ਵੱਜਦਾ ਪਿਆ ਜੀ, ਸਾਇਰਨ ਵੱਜਦਾ ਪਿਆ, ਬਿਲਕੁਲ ਘੁੱਗੂ ਤੋਂ ਘੁੱਗੂ ਦੇ ਨੇੜੇ ਖੜੇ ਆ ਜੀ ਅਸੀਂ ਗੰਨਾ ਮਿਲ ਦੇ ਅੰਦਰ ਔਰ ਆਹ ਸਾਇਰਨ ਵੱਜਦਾ ਪਿਆ। ਮੈਨੂੰ ਜਰਾ ਦਿਖਾ ਦਿਓ ਵੀ ਅਸੀਂ ਗੰਨਾ ਮਿਲ ਵੇਖੇ, ਦਿਖਾ ਦਿਓ ਕਿੰਨੇ ਭੈਣ ਭਰਾ ਜੁੜੇ ਹੋਏ ਆ। ਸਾਇਰਨ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ। ਹੁਣ ਪੰਦਰਾਂ ਮਿੰਟ ਦਾ ਬਲੈਕ ਆਊਟ ਰਹੇਗਾ ਔਰ ਪ੍ਰਸ਼ਾਸਨ ਵੱਲੋਂ ਜਿਹੜੀ ਹਦਾਇਤ ਹੈ ਇਹ ਦਿਨ ਵੇਲੇ ਤੋਂ ਹੀ ਜਿਹੜੀ ਪ੍ਰਚਾਰੀ ਗਈ ਸੀ, ਸਾਡੇ ਵੱਲੋਂ ਵੀ ਖਬਰ ਪੇਸ਼ ਕੀਤੀ ਗਈ ਸੀਗੀ। ਤਾਂ ਇਹ ਤੁਸੀਂ ਸਾਇਰਨ ਦੀ ਆਵਾਜ਼ ਸੁਣ ਸਕਦੇ ਹੋ। ਸੱਤ ਸਤਵੰਜਾ ਤੇ ਸੱਤ ਅਠਵੰਜਾ ਹੋ ਗਏ ਆ, ਸ਼ੁਰੂ ਹੋ ਗਿਆ ਸੀ ਘੁੱਗੂ ਵੱਜਣਾ ਔਰ ਲਗਾਤਾਰ ਵੱਜਦਾ ਪਿਆ। ਇਸ ਸਾਇਰਨ ਦੀ ਜਿਹੜੀ ਆਵਾਜ਼ ਹੈ ਉਹ ਲਗਾਤਾਰ ਸੁਣਾਈ ਦੇ ਰਹੀ ਹੋਣੀ ਹੈ ਤੁਹਾਨੂੰ। ਇੱਕ ਵਾਰ ਫਿਰ ਤੋਂ ਮੈਂ ਸੁਣਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਬੜੀ ਵਾਰ ਭੈਣ ਭਰਾ ਇਹ ਕਹਿ ਦਿੰਦੇ ਕਿ ਸਾਇਰਨ ਦੀ ਤਾਂ ਸਾਨੂੰ ਆਵਾਜ਼ ਹੀ ਨਹੀਂ ਸੁਣੀ। ਹਾਲਾਂਕਿ ਪਹਿਲਾਂ ਆਵਾਜ਼ ਪਿਛਲੇ ਸਮਿਆਂ 'ਚ ਜਦੋਂ ਰਾਤ ਵੇਲੇ ਸਾਇਰਨ ਇਹ ਵੱਜਦਾ ਹੁੰਦਾ ਸੀ, ਘੁੱਗੂ ਵੱਜਦਾ ਹੁੰਦਾ ਸੀ, ਬੜੀ ਆਸਾਨੀ ਨਾਲ ਸੁਣ ਜਾਂਦੀ ਸੀ ਆਵਾਜ਼। ਲੇਕਿਨ ਹੌਲੀ ਹੌਲੀ ਹੁਣ ਜਿਵੇਂ ਆਵਾਜਾਈ ਬਹੁਤ ਵੱਧ ਗਈ ਹੈ ਜਾਂ ਆਪਣਾ ਹੀ ਸਾਊਂਡ ਬਹੁਤ ਹੋ ਗਿਆ ਲੋਕਾਂ ਦਾ, ਤਾਂ ਇਹਦੇ ਕਰਕੇ ਜਿਹੜੀ ਆਵਾਜ਼ ਘੱਟ ਸੁਣਾਈ ਦਿੰਦੀ ਹੈ। ਮੇਰਾ ਖਿਆਲ ਬਹੁਤੀ ਦੂਰ ਤੱਕ ਇਹ ਟਰੈਵਲ ਨਹੀਂ ਕਰਦੀ ਹੋਣੀ। ਇਸੇ ਕਰਕੇ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਇਹ ਆਵਾਜ਼ ਸੁਣਾ ਰਹੇ ਹਾਂ। ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਜਿਹੜਾ ਬਲੈਕ ਆਊਟ ਰਹਿਣਾ ਆ। ਸੱਤ ਉਣਾਹਠ ਹੋਏ ਆ, ਸੱਤ ਸਤਵੰਜਾ ਤੇ ਜਿਹੜਾ ਘੁੱਗੂ ਵੱਜਣਾ ਸ਼ੁਰੂ ਹੋ ਗਿਆ ਸੀ। ਮੇਰੀ ਘੜੀ ਦੇ ਮੁਤਾਬਕ ਹੋ ਸਕਦਾ ਇੱਕ ਅੱਧਾ ਮਿੰਟ ਅੱਗੇ ਪਿੱਛੇ ਹੋਵੇ ਮੇਰੀ ਘੜੀ ਇਹਨਾਂ ਦੇ ਘੜੀ ਦੇ ਅਕੋਰਡਿੰਗ, ਕਿਉਂਕਿ ਜਦੋਂ ਅਸੀਂ ਇੱਥੇ ਆਏ ਸੀਗੇ ਤਾਂ ਸਾਨੂੰ ਇਹ ਕਿਹਾ ਗਿਆ ਸੀ ਕਿ ਸੱਤ ਅਠਵੰਜਾ ਤੇ ਜਿਹੜਾ ਘੁੱਗੂ ਵੱਜੇਗਾ। ਔਰ ਪਿਛਲੇ ਪਾਸੇ ਤੁਸੀਂ ਦੇਖੋ ਇੱਧਰ ਘੁੱਪ ਹਨੇਰਾ ਹੋ ਗਿਆ। ਹਾਲਾਂਕਿ ਬਾਹਰਲੇ ਪਾਸੇ ਜਿਹੜੀਆਂ ਰੇਹੜੀਆਂ ਆ ਉਹਨਾਂ ਦੇ ਲਾਈਟਾਂ ਜਗਦੀਆਂ ਨਜ਼ਰ ਆ ਰਹੀਆਂ ਮੈਨੂੰ, ਮੈਂ ਕਿਉਂਕਿ ਮੇਰੀ ਗੱਡੀ ਦੀ ਲਾਈਟ ਬਿਲਕੁਲ ਆਫ ਹੈ। ਅਸੀਂ ਪੂਰੀਆਂ ਪ੍ਰੀਕਾਸ਼ਨਸ ਲੈਂਦੇ ਆ, ਪੂਰਾ ਜੋ ਹਦਾਇਤਾਂ ਦਿੱਤੀਆਂ ਜਾਂਦੀਆਂ ਉਹ ਮੰਨਦੇ ਆ ਅਸੀਂ, ਇੰਨ ਬਿੰਨ ਪਾਲਣਾ ਕਰਦੇ ਆ। ਬਿਨਾਂ ਲਾਈਟ ਜਗਾਏ ਘੁੱਪ ਹਨੇਰੇ 'ਚ, ਕਿਉਂਕਿ ਥੋੜਾ ਥੋੜਾ ਜਿਹੜਾ ਚਾਨਣ ਹੈ, ਰੌਸ਼ਨੀ ਹੈ, ਉਹਦੇ ਨਾਲ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਬਾਹਰ ਜਿਹੜੀਆਂ ਰੇਹੜੀਆਂ ਦੇ ਮੇਰਾ ਖਿਆਲ ਲਾਈਟਾਂ ਜਗਦੀਆਂ ਪਈਆਂ, ਜੋ ਕਿ ਬੜੀ ਮਾੜੀ ਗੱਲ ਹੈ। ਪਾਲਣਾ ਸਾਰਿਆਂ ਨੂੰ ਕਰਨੀ ਚਾਹੀਦੀ ਆ। ਤੁਸੀਂ ਦੇਖੋ ਇੱਧਰ ਸਵੀਟ ਸ਼ਾਪ ਹੈ ਤੇ ਇੱਧਰ ਵੀ ਜਿਹੜੀ ਲਾਈਟ ਜਗਦੀ ਪਈ ਹੈ ਔਰ ਉਹ ਰੇਹੜੀ ਤੇ ਜਗਮਗ ਜਗਮਗ ਹੋ ਰਹੀ ਹੈ। ਬਿਲਕੁਲ ਸਾਡੀ ਗੱਡੀ ਦੀ ਲਾਈਟ ਬੰਦ ਹੈ ਜੀ ਔਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਹੁਣ ਐਗਜ਼ਿਟ ਲੈ ਰਹੇ ਹਾਂ ਗੰਨਾ ਮਿਲ ਦੇ ਅੰਦਰ ਦੀ ਔਰ ਆਵਾਜਾਈ ਜਿਹੜੀ ਆ ਉਹ ਚੱਲ ਰਹੀ ਆ। ਲਾਈਟਾਂ ਲੂਈਟਾਂ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਹਰ ਇੱਕ ਗੱਡੀ ਦੀ, ਹਰ ਇੱਕ ਵਹੀਕਲ ਦੀ, ਟੂ ਵੀਲਰ ਦੀ ਜਿਹੜੀ ਲਾਈਟ ਆ ਉਹ ਜਗਦੀ ਪਈ ਹੈ। ਇੱਧਰ ਦਿਖਾਈ, ਰੇਹੜੀ ਤੇ ਪੂਰੀ ਜਗਮਗ ਹੈ। ਸੋ ਅਸੀਂ ਇਹਨਾਂ ਲੋਕਾਂ ਦੇ ਅਗੇਂਸਟ ਨਹੀਂ ਆ, ਬਟ ਅਸਲੀ ਤਸਵੀਰ ਤਾਂ ਦਿਖਾਣੀ ਹੁੰਦੀ ਹੈ ਨਾ ਕਿ ਹੋ ਕੀ ਰਿਹਾ। ਔਰ ਸਾਰੀਆਂ ਰੇਹੜੀਆਂ ਜਿੰਨੀਆਂ ਇੱਥੇ ਹੈਗੀਆਂ ਰੇਲਵੇ ਰੋਡ, ਆਪਣੇ ਬੰਗਾ ਰੋਡ ਤੇ ਫਾਟਕ ਦੇ ਬਿਲਕੁਲ ਨਾਲ, ਤਾਂ ਇੱਥੇ ਜਿਹੜੀਆਂ ਲਾਈਟਾਂ ਜਗ ਰਹੀਆਂ ਔਰ ਉਹ ਸਵੀਟ ਸ਼ਾਪ ਵਾਲਿਆਂ ਨੇ ਬੰਦ ਕਰ ਦਿੱਤੀ ਹੈ ਜੀ। ਚੰਗੀ ਗੱਲ ਹੈ। ਅੱਠ ਵਜੇ ਉਹਨਾਂ ਨੇ ਜਿਹੜੀ ਆਪਣੀ ਬਾਹਰ ਹੋਲਡਿੰਗ ਲੱਗੀ ਹੈ ਉਹਦੇ ਲਾਈਟ ਬੰਦ ਕਰ ਦਿੱਤੀ। ਹੋ ਸਕਦਾ ਲਾਈਵ ਦੇਖਦੇ ਹੋਣ ਤਾਂ ਐਪਰੀਸ਼ੀਏਟ ਵੀ ਕਰਨਾ ਬਣਦਾ। ਔਰ ਆ ਰੇਹੜੀਆਂ ਤੇ ਲਾਈਟ ਹੈਗੀ ਹੈ। ਬਾਕੀ ਤੁਸੀਂ ਕਾਲ ਕਰ ਸਕਦੇ ਹੋ ਜੀ ਤਿਰਾਸੀ ਛੇ ਸੌ ਇੱਕ ਜ਼ੀਰੋ ਪੰਦਰਾਂ ਤਿਹੱਤਰ ਤੇ ਤੁਸੀਂ ਕਾਲ ਕਰਕੇ ਆਪਣੀ ਰਾਏ ਜਿਹੜੀ ਆ ਉਹ ਰੱਖ ਸਕਦੇ ਹੋ। ਆ ਸਾਇਰਨ ਹਾਲੇ ਵੀ ਵੱਜੀ ਜਾਂਦਾ ਔਰ ਅੱਠ ਵੱਜ ਕੇ ਇੱਕ ਮਿੰਟ ਹੋ ਗਏ ਮੇਰੀ ਘੜੀ ਦੇ ਹਿਸਾਬ ਨਾਲ, ਤਾਂ ਸਾਇਰਨ ਹੱਲੇ ਵੀ ਵੱਜਦਾ ਪਿਆ। ਸਾਇਰਨ ਜਿਹੜਾ ਉਹ ਵੱਜੀ ਜਾ ਰਿਹਾ। ਸਾਇਰਨ ਦੀ ਤੁਸੀਂ ਆਵਾਜ਼ ਸੁਣ, ਹੁਣ ਜਿਹੜਾ ਸਾਇਰਨ ਉਹ ਬੰਦ ਹੋਇਆ। ਜਦੋਂ ਜਹਾਜ਼ ਉੱਡਦਾ ਉਦੋਂ ਏਦਾਂ ਹੀ ਆਵਾਜ਼ਾਂ ਆਉਂਦੀਆਂ ਜਦੋਂ ਟੇਕ ਆਫ ਕਰਦਾ। ਸੋ ਮੈਂ ਕਮੈਂਟਸ ਪੜ੍ਹ ਦਿੰਦਾ ਜੀ ਜਿਹੜੇ ਸਾਡੇ ਤੱਕ ਪਹੁੰਚੇ ਆ। ਕਮੈਂਟਸ ਪੜ੍ਹ ਦਿੰਦਾ ਜੀ ਤੁਹਾਡੇ ਨਾਲ ਇੱਕ ਵਾਰੀ। ਸਭ ਤੋਂ ਪਹਿਲਾਂ ਸਿੰਘ ਜਿਹੜੇ ਉਹ ਰਿਪਲਾਈ ਕਰ ਰਹੇ, ਕਹਿੰਦੇ ਫੇਰ ਕੰਮ ਸ਼ੁਰੂ ਹੋ ਗਿਆ। ਔਰ ਸਿੰਘ ਸਤਗੁਰਜੋਤ ਕਹਿ ਰਹੇ ਨੇ ਹੰਡਰਡ ਪਰਸੈਂਟ ਸੱਚੀ ਗੱਲ ਹੈ। ਕਮਲਜੀਤ ਕਾਲੋ ਕਹਿ ਰਹੇ ਨੇ ਬਲੈਕ ਆਊਟ ਕਿਉਂ ਕਰ ਰਹੇ ਆ। ਸੰਧੂ ਪ੍ਰੀਤ ਕਹਿ ਰਹੇ ਨੇ ਕਿ ਲਾਈਟ ਚਲੇ ਗਈ ਸਾਡੇ ਪਿੰਡ। ਤਾਂ ਬਲੈਕ ਆਊਟ ਹੈ ਜੀ, ਪੰਦਰਾਂ ਮਿੰਟ ਦਾ ਬਲੈਕ ਆਊਟ ਹੈ, ਤਾਂ ਲਾਈਟ ਤਾਂ ਜਾਣੀ ਸੀ, ਪਿੱਛੇ ਬੰਦ ਕੀਤੀ ਹੈ। ਪਰਮਿੰਦਰ ਸਿੰਘ ਭੱਟੀ ਕਹਿ ਰਹੇ ਆ ਇਹ ਕਿਉਂ ਵੱਜਿਆ? ਤਾਂ ਬਾਈ ਜੀ ਸਵੇਰੇ ਅੱਜ ਦੁਪਹਿਰ ਦੇ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾ ਰਹੇ ਆ। ਸੰਦੀਪ ਕੁਮਾਰ ਕਹਿ ਰਹੇ ਆ ਇਹ ਪੋਲੀਟੀਕਲ ਪਾਰਟੀ ਜਿਹੜੀ ਆ ਉਹਦੇ ਤੇ ਗੁੱਸਾ ਜਿਹੜਾ ਆਪਣਾ ਕੱਢ ਰਹੇ ਆ। ਸਿੰਘ ਸਤਗੁਰਜੋਤ ਕਹਿ ਰਿਹਾ ਸਾਡੇ ਪਿੰਡ ਵੀ ਗਈ ਲਾਈਟ।
ਕਸ਼ਿਸ਼ ਸ਼ਰਮਾ ਕਹਿ ਰਹੇ ਆ ਸਾਡੇ ਤੱਕ ਗਈ ਨਹੀਂ ਲਾਈਟ, ਚਲੇ ਜਾਣੀ ਹੈ ਜੀ ਇੱਕ ਅੱਧੇ ਮਿੰਟ 'ਚ ਜਾਂ ਚਲੇ ਗਈ ਹੋਣੀ ਆ, ਤੁਸੀਂ ਪਹਿਲਾਂ ਕਮੈਂਟ ਕਰਤਾ। ਭੁਪਿੰਦਰ ਸਿੰਘ ਢੀਂਡਸਾ ਕਹਿ ਰਹੇ ਆ ਵੈਰੀ ਗੁੱਡ ਸਰ ਜੀ। ਰਾਏ ਜਟਿੰਦਰ ਕਹਿ ਰਹੇ ਆ ਕੀ ਹਾਲ ਚਾਲ, ਠੀਕ ਹੈ ਬ੍ਰਦਰ। ਭੀਸ਼ਣ ਕੁਮਾਰ ਕਹਿ ਰਹੇ ਆ ਇਹ ਕਿਉਂ ਹੋ ਰਿਹਾ ਦੁਬਾਰਾ। ਅਮਰਜੋਤ ਹੁੰਦਲ ਗੁੱਡ ਕਹਿ ਰਹੇ ਨੇ। ਅਨਿਲ ਨਾਹਰ ਕਹਿ ਰਹੇ ਨੇ ਬਲਾਚੌਰ ਵੀ ਲਾਈਟ, ਬਲਾਚੌਰ ਵੀ ਲਾਈਟ ਨਹੀਂ ਆ ਜੀ, ਤਾਂ ਮਤਲਬ ਲਾਈਟ ਪਿੱਛੋਂ ਜਿਹੜੀ ਬੰਦ ਕਰ ਦਿੱਤੀ ਗਈ ਆ। ਸੋ ਕਮੈਂਟਸ ਆ ਰਹੇ ਨੇ, ਬਾਕੀ ਤੁਸੀਂ ਜੇ ਆਪਣਾ ਪੱਖ ਕਾਲ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਕਾਲ ਕਰਕੇ ਵੀ ਆਪਣਾ ਪੱਖ ਰੱਖ ਸਕਦੇ ਹੋ। ਤਰਨੀ ਜੱਟ ਉਹ ਪੁੱਛ ਰਹੇ ਨੇ ਕੀ ਚੱਕਰ ਪੈ ਗਿਆ ਬ੍ਰਦਰ, ਬਲੈਕ ਆਊਟ ਹੈ ਜੀ ਇਹ। ਰਣਜੀਤ ਕੌਰ ਜੀ ਕਹਿ ਰਹੇ ਨੇ ਗੁੱਡ ਜੌਬ। ਪਰਮਿੰਦਰ ਸਿੰਘ ਲੜੋਈਆ ਗੌਰਵ ਜੀ ਔਰ ਅੱਛਾ ਮੈਸੇਜ ਕੀਤਾ ਉਹਨਾਂ ਨੇ, ਕਹਿੰਦੇ must support administration. Ranjit Singh Anmol, Karan ਸਾਹਿਬ ਕਿਤਨੇ ਟਾਈਮ ਦੀ ਕਹਿੰਦੇ ਮੌਕ ਡਰਿਲ? ਇਹ ਭਾਜੀ ਪੰਦਰਾਂ ਮਿੰਟ ਦੀ ਆ, ਅੱਠ ਪੰਦਰਾਂ ਤੱਕ ਦੀ, ਅੱਠ ਵਜੇ ਤੋਂ ਲੈ ਕੇ। ਅਲਿਨ ਅਨਿਲ ਨਾਹਰ ਜੀ ਔਰ ਸੰਦੀਪ ਸੁਨਿਆਰਾ ਜੀ, ਚਲੋ ਉਹ ਕਹਿ ਰਹੇ ਨੇ ਕਿ ਲੋਕੀ ਤੰਗ ਹੋ ਰਹੇ ਨੇ। ਬਿਲਕੁਲ ਭਾਜੀ ਬਿਲਕੁਲ। ਪਾਰਸ ਨਨੂ, ਤਾਂ ਮੈਂ ਤੁਹਾਨੂੰ ਫਿਰ ਤੋਂ ਦਿਖਾ ਦਿੰਦਾ ਜੀ, ਆਹ ਰੇਹੜੀ ਵਾਲੇ ਨੇ ਤੁਹਾਨੂੰ ਲਾਈਟ ਬੰਦ ਕਰ ਲਈ ਆ, ਉਧਰ ਵਾਲੇ ਨੇ ਜਗਮਗ ਘਟਾ ਦਿੱਤੀ ਆ, ਕਿਉਂਕਿ ਅਸੀਂ ਬਿਲਕੁਲ ਲਾਈਟ ਬੁਝਾ ਕੇ ਇੱਥੇ ਖੜੇ ਆ ਤਾਂ ਕਿਸੇ ਪਾਸੇ ਨਹੀਂ ਜਾ ਰਹੇ। ਸਵਾ ਅੱਠ ਤੋਂ ਬਾਅਦ ਜਿਹੜਾ ਜ਼ਰੂਰ ਅਸੀਂ ਫਿਰ ਤੁਹਾਨੂੰ ਸ਼ਹਿਰ ਦਾ ਮਾਹੌਲ ਦਿਖਾਵਾਂਗੇ। ਨੋ ਲਾਈਟ ਇਨ ਬਲਾਚੌਰ ਕਹਿ ਰਹੇ ਨੇ, ਧਰਮਕੋਟ ਵੀ ਕਹਿੰਦੇ ਲਾਈਟ ਗਈ, ਬੰਗਾ 'ਚ ਵੀ ਗਈ। ਜਤਿਨ ਜਾਂਗੜਾ ਐਪਰੀਸ਼ੀਏਟ ਕਰ ਰਹੇ ਨੇ ਸਾਡੇ ਕੰਮ ਨੂੰ। ਜੱਸ ਜੱਸਾ ਨਾਗਰਾ ਜੀ, ਪਾਰਸ ਨਨੂ ਜੀ ਕਹਿੰਦੇ ਪੰਦਰਾਂ ਮਿੰਟ 'ਚ ਕੀ ਹੋ ਜਾਣਾ। ਬ੍ਰਦਰ ਇਹ ਮੌਕ ਡਰਿਲ ਹੈ, ਇੱਕ ਤਰੀਕੇ ਦੀ ਤਿਆਰੀ ਜਾਂ ਕਹਿ ਲਈਏ ਕਿ ਇੱਕ ਤਰੀਕੇ ਨਾਲ ਤੁਹਾਨੂੰ ਰਿਹਰਸਲ ਕਰਵਾਈ ਜਾ ਰਹੀ ਹੈ, ਅਭਿਆਸ। ਬਾਈ ਯੂਕੇ ਤੋਂ ਦੇਖਦਾ ਤੁਹਾਨੂੰ, ਫੁੱਲ ਸਪੋਰਟ ਕਰਦਾ, ਤਰਨੀ ਜੱਟ ਵੀਰ ਕਹਿ ਰਹੇ ਨੇ, ਧੰਨਵਾਦ ਵੀਰੇ। ਲਖਵਿੰਦਰ ਸਿੰਘ ਕਹਿ ਰਹੇ ਨੇ ਭਾਜੀ ਲੈਟ ਬਲਾਚੌਰ ਪਿੰਡ ਵਿੱਚ ਅੱਜ ਨਹੀਂ, ਸਮਝ ਨਹੀਂ ਲੱਗ ਪਾ ਰਹੀ। ਇੰਦਰਪ੍ਰੀਤ ਬਿਰਹਾ ਕਹਿ ਰਹੇ ਨੇ ਗੁੱਡ ਜੌਬ। ਸਿੰਘ ਅੰਗਦ ਸਤਗੁਰਜੋਤ ਕਹਿ ਰਹੇ ਨੇ ਭਾਜੀ ਇਹ ਹੁਣ ਕਿੰਨਾ ਟਾਈਮ ਇਹ ਕੁਛ ਰਹਿਣਾ, ਕੁਝ ਨਹੀਂ ਕਹਿ ਸਕਦੇ, ਬਸ ਅਸੀਂ ਬੇਨਤੀ ਕਰ ਸਕਦੇ ਰੱਬ ਅੱਗੇ। ਐਲੀ ਦੀਪ ਕਹਿ ਰਹੇ ਨੇ ਭਾਜੀ ਲਾਈਟ ਛਡਵਾ ਦਿਓ ਬਾਅਦ ਚੋਂ, ਬਾਕੀ ਤੁਹਾਡੀ ਗੁੱਡ ਜੌਬ ਹੈ, ਸਲੂਟ ਹੈ ਸੂਰੀ ਸਾਹਿਬ ਤੁਹਾਨੂੰ। ਧੰਨਵਾਦ ਵੀਰੇ, ਇਹਨਾਂ ਨੇ ਛੱਡੇ ਹੀ ਦੇਣੀ ਲਾਈਟ ਸਵਾ ਅੱਠ ਵਜੇ ਤੋਂ ਬਾਅਦ, ਪਰ ਬਹੁਤੇ ਲੋਕ ਤਾਂ ਵੈਸੇ ਹੀ ਬਲੈਕ ਆਊਟ ਚ ਰਹਿੰਦੇ ਕਿਉਂਕਿ ਬੱਤੀ ਅੱਜ ਕੱਲ੍ਹ ਜਾਣ ਬਹੁਤ ਲੱਗ ਗਈ ਹੈ। ਤੇ ਜੇ ਗੱਲ ਕਰੀਏ ਉਸ ਤੋਂ ਬਾਅਦ ਜਦੋਂ ਕੰਪਲੇਂਟ ਲਿਖਾਣੀ ਹੁੰਦੀ, ਉਹ ਨੰਬਰ ਜਿਹੜੇ ਆ ਉਹ ਬਿਜ਼ੀ ਆ ਜਾਂਦੇ ਆ, ਉਹ ਨੰਬਰ ਕੋਈ ਚੱਕਦਾ ਨਹੀਂ। ਨਰਿੰਦਰਪਾਲ ਸਿੰਘ ਜੀ, ਸਿੰਘ ਰਿਚਪਾਲ ਜੀ, ਜਤਿਨ ਭਾਰਦਵਾਜ ਜੀ, ਸੁਮਿਤ ਜੋਸ਼ੀ ਜੀ, ਗੁਰਸਿਮਰਨ ਕੌਰ ਜੀ। ਮੈਂ ਇੱਕ ਵਾਰੀ ਕਾਲ ਲੈ ਲੈਣਾ। ਹੈਲੋ ਹੈਲੋ,
ਭਾਈ ਬੀਬੀ ਬੱਤੀ ਵਾਲੇ ਬੋਲਦੇ?
ਹਾਂਜੀ, ਲਾਈਵ ਚੱਲ ਰਿਹਾ ਜੀ, ਤੁਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਤੁਹਾਡਾ ਨਾਮ ਕੀ ਹੈ?
ਹਰਪ੍ਰੀਤ ਸਿੰਘ ਜੀ,
ਕਿੱਥੋਂ ਬੋਲਦੇ ਪਏ ਹੋ ਜੀ?
ਪੰਡੋਰੇ ਮਹੱਲੇ ਤੋਂ ਜੀ।
ਜੀ ਹਰਪ੍ਰੀਤ ਜੀ, ਕੀ ਕਹਿਣਾ ਜੀ?
ਮੈਂ ਇਹ ਪੁੱਛਣਾ ਸੀਗਾ, ਅੱਜ ਲਾਈਟ ਕੱਲ੍ਹ ਬੰਦ ਹੋਈ ਆ?
ਬ੍ਰਦਰ, ਬਲੈਕ ਆਊਟ ਹੈ ਨਾ ਇਹ, ਪੰਦਰਾਂ ਮਿੰਟ ਦੀ ਮੌਕ ਡਰਿਲ ਇੱਕ ਤਰ੍ਹਾਂ ਦਾ ਅਭਿਆਸ ਹੈ, ਬਲੈਕ ਆਊਟ ਹੈ ਇਹ।
ਅੱਛਾ ਜੀ। ਠੀਕ ਹੈ ਜੀ।
ਹਾਂ, ਪਰ ਪਰ ਅਸੀਂ ਖੜੇ ਆ, ਮੇਰੇ ਹਿਸਾਬ ਨਾਲ ਤੁਸੀਂ ਇੱਧਰਲੀ ਤਸਵੀਰ ਦਿਖਾਈ ਵੀ ਜੋ ਰੇਹੜੀ ਵਾਲੇ ਨੇ ਫਿਰ ਲਾਈਟ ਜਗਾ ਲਈ।
ਅੱਛਾ ਜੀ।
ਅਸੀਂ ਖੜੇ ਆ ਜੀ ਬੰਗਾ ਰੋਡ ਤੇ ਫਾਟਕਾਂ ਦੇ ਬਿਲਕੁਲ ਨਾਲ, ਪਰ ਇੱਥੇ ਜਗਮਗ ਹੈ ਕੁਝ ਜਗ੍ਹਾ ਦੁਕਾਨਦਾਰ ਨੇ ਬੰਦ ਕਰ ਲਿਆ ਆਪਣੀ ਹੋਲਡਿੰਗ, ਲੇਕਿਨ ਰੇਹੜੀਆਂ ਤੇ ਜਗਦੀ ਪਈ ਹੈ।
ਠੀਕ ਹੈ ਜੀ। ਅੱਛਾ ਜੀ।
ਜੀ ਭਾਜੀ,
ਓਕੇ ਭਾਜੀ।
ਸ਼ੁਕਰੀਆ ਜੀ। ਸੋ ਰੂਲਸ ਸਾਰਿਆਂ ਲਈ ਸੇਮ ਹੋਣੇ ਚਾਹੀਦੇ। ਇੱਧਰ ਦਿਖਾਈ ਜਰਾ ਗੱਡੀਆਂ, ਇੱਧਰ ਦੀ ਆਓ ਦਿਖਾਈ, ਸਾਰੇ ਪਾਸੇ ਲਾਈਟ ਜਗਦੀ ਪਈ ਹੈ ਔਰ ਆਵਾਜਾਈ ਤੁਸੀਂ ਦੇਖੋ ਕਿ ਬਹੁਤ ਬਹੁਤਾਤ ਵਿੱਚ ਵੱਡੀ ਗਿਣਤੀ ਵਿੱਚ ਆਵਾਜਾਈ ਜਿਹੜੀ ਉਹ ਚੱਲਦੀ ਪਈ ਹੈ। ਔਰ ਮੇਰੇ ਖਿਆਲ ਨਾਲ ਇਹ ਮੈਸੇਜ ਜਿਹੜਾ ਪਬਲਿਕ ਤੱਕ ਪ੍ਰਸ਼ਾਸਨ ਪਹੁੰਚਾਉਣਾ ਚਾਹੁੰਦਾ ਸੀ ਉਹ ਡਿਲੀਵਰ ਨਹੀਂ ਹੋ ਪਾਇਆ। ਹਾਲਾਂਕਿ ਸਾਡੇ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਕਿ ਮੈਸੇਜ ਨੂੰ ਡਿਲੀਵਰ ਕੀਤਾ ਜਾਵੇ, ਪਰ ਮੇਰੇ ਹਿਸਾਬ ਨਾਲ ਔਰ ਜਿੰਨੀਆਂ ਕੁ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਉਸ ਹਿਸਾਬ ਨਾਲ ਲੱਗਦਾ ਮੈਸੇਜ ਡਿਲੀਵਰ ਨਹੀਂ ਹੋਇਆ, ਕਿਉਂਕਿ ਆ ਸਵਾ ਅੱਠ ਵੱਜ ਕੇ ਸੱਤ ਮਿੰਟ ਹੋ ਗਏ, ਆਵਾਜਾਈ ਸੜਕਾਂ ਤੇ ਪੂਰੀ ਹੈ ਔਰ ਰੇਹੜੀਆਂ ਵਾਲੇ ਤਾਂ ਤੱਕ ਤਾਂ ਮੈਨੂੰ ਲੱਗਦਾ ਜਮਾਂ ਹੀ ਮੈਸੇਜ ਕਨਵੇ ਨਹੀਂ ਹੋਇਆ। ਔਰ ਕਈ ਲੋਕ ਇਹ ਕਹਿਣਗੇ ਕਿ ਸ਼ਾਇਦ ਇਹਨਾਂ ਨੂੰ ਨਿੰਦਰ ਹੈ, ਬਟ ਮੈਂ ਇਸ ਪਾਰਟਿਕੂਲਰ ਲੋਕੇਸ਼ਨ ਤੇ ਖੜਾ ਹਾਂ ਜੀ, ਇਹ ਤੋਂ ਅੱਗੇ ਜਾਵਾਂਗੇ ਫੇਰ ਬਾਕੀ ਦਾ ਪਤਾ ਲੱਗੂਗਾ। ਪਰ ਕਿਉਂਕਿ ਅਸੀਂ ਰੂਲ ਨੂੰ ਫੋਲੋ ਕਰਨਾ ਤਾਂ ਅਸੀਂ ਗੱਡੀ ਅੱਗੇ ਨਹੀਂ ਲੈ ਕੇ ਜਾ ਰਹੇ। ਹਾਲਾਂਕਿ ਬਾਕੀ ਗੱਡੀਆਂ ਦੀ ਲਾਈਟ ਹੈਗੀ, ਉਹਨਾਂ ਦੇ ਸਹਾਰੇ ਅਸੀਂ ਜਾ ਸਕਦੇ ਹਾਂ, ਪਰ ਮੈਂ ਜਾਣਾ ਨਹੀਂ ਚਾਹੂੰਗਾ। ਮੈਂ ਸਵਾ ਅੱਠ ਤੱਕ ਇੱਥੇ ਹੀ ਰਹਿਣਾ ਚਾਹੂੰਗਾ। ਮੈਂ ਨਹੀਂ ਚਾਹੁੰਦਾ ਕਿ ਸਾਡੇ ਵੱਲੋਂ ਕੋਈ ਰੂਲ ਭੰਗ ਕੀਤਾ ਜਾਵੇ। ਸੋ ਇਹ ਤਸਵੀਰਾਂ ਤੁਸੀਂ nawanshahr ਬੰਗਾ ਰੋਡ ਤੋਂ ਦੇਖ ਰਹੇ ਹੋ, ਬਿਲਕੁਲ ਫਾਟਕ ਦੇ ਨਾਲ ਗੰਨਾ ਮਿਲ ਦੇ ਬਾਹਰ ਅਸੀਂ ਆ ਗਏ ਹਾਂ। ਪਹਿਲਾਂ ਜਿਹੜਾ ਘੁੱਗੂ ਆ ਤੁਹਾਨੂੰ ਬਿਲਕੁਲ ਗੰਨਾ ਮਿਲ ਦੇ ਅੰਦਰ ਅੰਦਰ ਖੜ ਕੇ ਜਿਹੜਾ ਨਜ਼ਦੀਕ ਤੋਂ ਘੁੱਗੂ ਦੀ ਆਵਾਜ਼ ਸੁਣਾਈ ਸੀ, ਸਾਇਰਨ ਦੀ ਆਵਾਜ਼ ਸੁਣਾਈ ਸੀਗੀ। ਹੁਣ ਅਸੀਂ ਜਿਹੜਾ ਬਾਹਰ ਖੜੇ ਆ ਗੰਨਾ ਮਿਲ ਦੇ ਬਿਲਕੁਲ। ਮੈਂ ਫਿਰ ਤੋਂ ਦੁਬਾਰਾ ਦੀ ਕਮੈਂਟਸ ਲੈ ਲੈਣਾ, ਕਿਉਂਕਿ ਪਹਿਲਾਂ ਇੱਕ ਕਾਲ ਆ ਗਈ ਸੀ। ਦਵਿੰਦਰ ਕੌਰ ਜੀ, ਭੈਣ ਜੀ, ਹਰਨਿੰਦਰ ਮਾਨ ਜੀ, ਗੜਸ਼ੰਕਰ ਜੀ ਕਹਿੰਦੇ ਲਾਈਟ ਹੈ ਨਹੀਂ। ਜਸਵੀਰ ਸਿੰਘ ਜੀ, ਸਰਬਜੀਤ ਸਿੰਘ ਜੀ, ਹਿਤੇਸ਼ ਕੁਮਾਰ ਜੀ, ਰੀਨਾ ਰਾਣੀ ਜੀ, ਗੁਰਿੰਦਰ ਕੌਰ ਜੀ, ਕਰਮ ਰਾਏ ਜੀ, ਅਸ਼ੋਕ ਮਦਾਨ ਜੀ, ਬਲਕਿਸ਼ਨ ਬਾਲੀ ਜੀ, ਗੁਰਦੀਪ ਸਿੰਘ ਸਿੱਧੂ ਜੀ, ਕਸ਼ਿਸ਼ ਸ਼ਰਮਾ ਜੀ, ਗੁਰਸਿਮਰਨ ਕੌਰ ਜੀ, ਸੁਮਿਤ ਜੋਸ਼ੀ ਜੀ, ਜਤਿਨ ਭਾਰਦਵਾਜ ਜੀ, ਸਿੰਘ ਰਿਛਪਾਲ ਜੀ, ਨਰਿੰਦਰਪਾਲ ਸਿੰਘ ਜੀ ਕਹਿੰਦੇ ਬੰਗਾ ਲਾਈਟ ਬੰਗਾ ਲਾਈਟ ਫੁੱਲ ਵਟਾ ਫੁੱਲ ਚੱਲ ਰਹੀ ਹੈ ਜੀ। ਬੰਗਿਆਂ ਵਿੱਚ ਨਰਿੰਦਰਪਾਲ ਜੀ ਦਾ ਕਹਿਣਾ ਹੈ, ਕਹਿੰਦੇ ਲਾਈਟ ਫੁੱਲ ਵਟਾ ਫੁੱਲ ਚੱਲ ਰਹੀ ਹੈ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਬਿਲਕੁਲ ਗੰਨਾ ਮਿਲ ਦੇ ਬਾਹਰ ਤੋਂ ਦਿਖਾ ਰਹੇ ਹਾਂ ਔਰ ਇਧਰ ਦੇ ਪਾਸੇ ਵੀ ਤੁਸੀਂ ਉਧਰਲੇ ਪਾਸੇ ਵੀ ਦਿਖਾ ਸਕਦੇ ਹੋ, ਦਿਖਾਈ ਆਵਾਜਾਈ ਜਿਹੜੀ ਆਈ ਜਾ ਰਹੀ ਹੈ। ਐਂਡ ਵੀਡੀਓ ਨੂੰ ਰੈਪ ਅਪ ਕਰ ਦਈਏ ਇੱਥੇ। ਚਲੋ, ਕੈਮਰਾਮੈਨ ਸਾਹਿਬ ਕਹਿ ਰਹੇ ਆ ਕਿ ਵੀਡੀਓ ਨੂੰ ਚੱਲਣ ਦਿਓ, ਕਾਲਸ ਹੋਰ ਆ ਸਕਦੀਆਂ। ਹਾਲਾਂਕਿ ਕੁਝ ਵੀਰ ਇੱਥੇ ਖੜ ਕੇ ਗੱਲ ਕਰਨਾ ਚਾਹੁੰਦੇ ਸੀ, ਪਰ ਉਹ ਕਹਿੰਦੇ ਅਸੀਂ ਕੈਮਰੇ ਦੇ ਮੂਹਰੇ ਨਹੀਂ ਆਉਣਾ, ਅਸੀਂ ਪਿੱਛੇ ਖੜ ਕੇ ਬੋਲਦੇ ਆ। ਮੈਂ ਕਿਹਾ ਪਿੱਛੇ ਖੜ ਕੇ ਕਿੱਦਾਂ ਬੋਲੂਗੇ ਬ੍ਰਦਰ, ਕੈਮਰੇ ਦੇ ਮੂਹਰੇ ਤਾਂ ਆਉਣਾ ਹੀ ਪੈਣਾ। ਕਮੈਂਟਸ ਮੈਨੂੰ ਸ਼ੋਅ ਨਹੀਂ ਕਰ ਰਹੇ, ਇੱਧਰਲੇ ਪਾਸੇ ਆ ਰਹੇ, ਮੈਨੂੰ ਦਿਖਾ ਦਿਓ। ਦਿਲਜੋਤ ਸਿੰਘ ਕਮੈਂਟ ਕਰ ਰਹੇ ਨੇ, ਰਿੰਪੀ ਕੌਰ ਕਰ ਰਹੇ ਨੇ, ਅ ਮਨੂ ਸ਼ਾਰਦਾ ਜੀ ਕਰ ਰਹੇ ਨੇ ਕਮੈਂਟ, ਸਾਹਿਲ ਭੱਟੀ ਜੀ ਕਰ ਰਹੇ ਨੇ ਔਰ ਪੁਰੂ ਸ਼ਰਮਾ ਜੀ, ਬਿੱਟੂ ਯਾਦਵ ਜੀ। ਮੈਂ ਇੱਕ ਵਾਰੀ ਫਿਰ ਤੋਂ ਨਾਮ ਲੈ ਦਿੰਦਾ ਕਿਉਂਕਿ ਪਹਿਲਾਂ ਅਪਡੇਟ ਨਹੀਂ ਹੋਇਆ। ਰਿੰਪੀ ਕੌਰ ਜੀ, ਅਸ਼ੋਕ ਜੱਸੀ ਜੀ, ਮਨੂ ਸ਼ਾਰਦਾ ਜੀ, ਸਾਹਿਲ ਭੱਟੀ ਜੀ, ਪੁਰੂ ਸ਼ਰਮਾ ਜੀ, ਬਿੱਟੂ ਯਾਦਵ ਜੀ, ਅਰਮਾਨ ਰਾਜਪੂਤ ਜੀ, ਸਹਿਜਲ ਸਹਿਜਲ ਜੀ, ਅਰੁਣ ਪ੍ਰਭਾ ਅਰੁਣਾ ਪ੍ਰਭਾਕਰ ਜੀ, ਸਤਵੀਰ ਸਿੰਘ ਜੀ, ਸਤਵੀਰ ਸਿੰਘ ਪੱਲੀ ਝਿੱਕੀ ਵੀ ਸਾਡੇ ਵੱਡੇ ਵੀਰ ਨੇ, ਮੈਂ ਕਿਹਾ ਸ਼ਾਇਦ ਉਹਨਾਂ ਦਾ ਆ ਗਿਆ। ਵਿਕਰਾਂਤ ਰਾਜਪੂਤ ਜੀ, ਸੋਨੂ ਐਲ I C, Balvir Singh Balvir Singh, Pradeep Bangar ji, Harjeet Singh ji, Bobby ਬਾਲੀ ਜੀ, ਵਿੱਕੀ ਨੰਗਲਾ ਜੀ, ਅੰਮ੍ਰਿਤ ਦੇਵਿਤ ਜੀ। ਕਹਿੰਦੇ ਬੰਗਾ ਵਾਈਟ ਵਾਈਟ ਆਊਟ ਹੈ, ਇਹਦਾ ਮਤਲਬ ਬੰਗਾ ਵਿੱਚ ਬਲੈਕ ਆਊਟ ਸਕਸੈਸਫੁਲ ਨਹੀਂ ਰਿਹਾ। ਸ਼ੁਭ ਸੈਣੀ ਜੀ ਕਰ ਰਹੇ ਨੇ, ਕਹਿੰਦੇ ਕਿ ਵਾਟ ਹੈਪਨਡ। ਇੰਡੀਆ 'ਚ ਹੀ ਰਹਿ ਕੇ ਪਤਾ ਲੱਗਦਾ ਜੀ ਵਾਟ ਹੈਪਨਡ, ਬਾਹਰ ਜਾ ਕੇ ਨਹੀਂ ਪਤਾ ਲੱਗਦਾ। ਸਰਬਜੀਤ ਕੁਮਾਰ ਕਹਿ ਰਹੇ ਨੇ ਵੈਰੀ ਗੁੱਡ ਸਰ ਜੀ, ਸਰਬਜੀਤ ਲੁਧਿਆਣਾ। ਕੁਲਵਿੰਦਰ ਸਿੰਘ ਜੀ, ਸੋਨੂ ਐਲ I C ਵਾਲੇ ਕਮੈਂਟ ਕਰ ਰਹੇ ਨੇ, ਸਾਹਿਲ ਭੱਟੀ ਜੀ ਐਪਰੀਸ਼ੀਏਟ ਕਰ ਰਹੇ ਨੇ, ਨਰਿੰਦਰਪਾਲ ਸਿੰਘ ਜੀ ਕਹਿੰਦੇ ਦੱਸਣਾ ਜ਼ਰੂਰੀ ਹੈ। ਬਿਲਕੁਲ ਸਰ, ਤੁਸੀਂ ਫਰਜ਼ ਨਿਭਾਇਆ ਜੀ ਆਪਣਾ। ਕੁਮਾਰ ਗੌਰਵ ਜੀ, ਰਿਆਨਾ ਵਰਮਾ ਜੀ, ਰਿਆਨਾ ਵਰਮਾ ਕਹਿ ਰਹੇ ਕਿ ਸੀਜ਼ ਫਾਇਰ ਹੋ ਗਿਆ ਸੀ, ਸਭ ਸਹੀ ਹੋ ਗਿਆ ਸੀ, ਹੁਣ ਫਿਰ ਕਿਉਂ ਬਲੈਕ ਆਊਟ? ਸੀਜ਼ ਫਾਇਰ ਦਾ ਮਤਲਬ ਹੈ ਕਿ ਦੋਨੇ ਇੱਕ ਦੂਜੇ ਤੇ ਹਮਲਾ ਨਹੀਂ ਕਰਨਗੇ, ਲੇਕਿਨ ਜੰਗ ਵਾਲੀ ਜਿਹੜੀ ਸਥਿਤੀ ਸੀ ਉਹ ਉਹ ਤੇ ਹੱਲੇ ਵੀ ਸਵਾਲੀਆ ਨਿਸ਼ਾਨ ਹੈ। ਕੋਮਲ ਸਿਆਨ ਜੀ, ਕਸ਼ਿਸ਼ ਸ਼ਰਮਾ ਜੀ ਕਹਿੰਦੇ ਸਾਡੇ ਕਿਉਂ ਨਹੀਂ ਜਾ ਰਹੀ ਲਾਈਟ? ਤੁਸੀਂ ਕਿਹੜੇ ਏਰੀਆ 'ਚ ਰਹਿੰਦੇ ਆ ਜੀ? ਬਨਵੈਤ ਸਿੰਘ ਕਹਿ ਰਹੇ ਨੇ ਸੁਰਾਪੁਰ ਵੀ ਹੁਣ ਗਈ ਕਿ ਨਹੀਂ ਗਈ ਇਹ ਨਹੀਂ ਪਤਾ। ਗੋਲਡੀ ਫਲੋਰਾ ਜੀ, ਪ੍ਰਦੀਪ ਬੰਗੜ ਜੀ, ਗੁਰਦੀਪ ਸਿੰਘ ਸਿੱਧੂ ਜੀ ਕਮੈਂਟ ਧੜਾ ਧੜ। ਸ਼ਰਮਾ ਸ਼ਮਾ ਸੈਣੀ ਸੈਣੀ ਜੀ, ਮੈਂ ਪੀਟਰ ਸ਼ੌਕਰ, ਮੇਰਾ ਭਰਾ ਯੂਕੇ ਤੋਂ ਮੈਸੇਜ ਕਰ ਰਿਹਾ, ਗੁੱਡ ਜੌਬ ਕਹਿ ਰਹੇ ਨੇ। ਮੈਂ ਇੱਕ ਵਾਰੀ ਕਾਲ ਲੈ ਲੈਂਦਾ। ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਲਾਈਵ ਦੇਖ ਕੇ ਕਾਲ ਕਰ ਰਹੇ ਹੋ?
ਹਾਂਜੀ ਹਾਂਜੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਬਾਲਕ੍ਰਿਸ਼ਨ ਜੀ।
ਬਾਲਕਿਸ਼ਨ ਜੀ, ਕਿੱਥੋਂ ਗੱਲ ਕਰ ਰਹੇ ਹੋ?
ਆ ਬਲਾਚੌਰ ਤੋਂ ਜੀ।
ਕਿਹੋ ਜਿਹੇ ਹਾਲਾਤ ਨੇ ਬਲਾਚੌਰ 'ਚ?
ਬਲਾਚੌਰ ਤਾਂ ਲਾਈਟਾਂ ਹੋ ਗਈਆਂ ਬੰਦ ਸਾਰੀਆਂ।
ਅੱਛਾ ਜੀ।
ਹਾਂਜੀ ਹਾਂਜੀ, ਕੁਛ ਤਾਂ ਗਲੀਆਂ 'ਚ ਦੁਕਾਨਾਂ ਖੁੱਲੀਆਂ, ਬਾਕੀ ਤਾਂ ਠੀਕ ਆ ਸਾਰਾ ਜੀ।
ਅੱਛਾ ਜੀ। ਗਲੀਆਂ ਜੀ ਜੀ
ਜਿਹੜੀਆਂ ਲਾਈਟਾਂ ਆਹ ਮਤਲਬ ਕਰਦੇ ਪਏ ਆ ਪੰਦਰਾਂ ਦਿਨ ਵਾਸਤੇ, ਪੰਦਰਾਂ ਮਿੰਟ ਵਾਸਤੇ, ਇਹ ਲੜਾਈ ਕਿਹਨਾਂ ਲੱਗਣ ਲੱਗੀ ਫਿਰ ਬਾਕੀ ਕੌਣ ਲੱਗਣ ਲੱਗੀ?
ਜੀ। ਭਾਜੀ, ਹੱਲੇ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਦਿਸ਼ਾ ਨਿਰਦੇਸ਼ ਇਹੀ ਹੈ ਕਿ ਅੱਜ ਪੰਦਰਾਂ ਮਿੰਟ ਲਈ ਬਲੈਕ ਆਊਟ ਜਿਹੜਾ ਕੀਤਾ ਜਾਵੇਗਾ, ਇਹ ਇਹਦੇ ਤੇ ਇਹਦੀ ਪਾਲਣਾ ਕਰਨੀ। ਅੱਜ ਦਿਸ਼ਾ ਨਿਰਦੇਸ਼ ਇਹੀ ਨੇ ਜੀ।
ਚਲੋ ਠੀਕ ਆ, ਮੈਂ ਤਾਂ ਇਹੀ ਪੁੱਛਣਾ ਸੀਗਾ ਕਿ ਚੀਨਾਂ ਨੇ।
ਬਲਾ ਬਲਾਚੌਰ ਚ ਕਿਵੇਂ, ਤੁਸੀਂ ਕਿੱਥੇ ਖੜੇ ਹੋ, ਆਪਣੇ ਕਮਰੇ 'ਚੋਂ ਕਿ ਚਵਾਰੇ 'ਚੋਂ?
ਨਹੀਂ ਨਹੀਂ, ਮੈਂ ਘਰ ਦੇ ਅੰਦਰ ਰਹੀ।
ਮਾੜੇ ਦੇਖੋ ਤਾਂ ਬਲਾਚੌਰ ਚ ਕਿਵੇਂ ਬਲੈਕ ਆਊਟ ਹੈ, ਹਨੇਰਾ ਹੋ ਗਿਆ ਕਿ ਨਹੀਂ ਬਾਹਰ ਪੂਰਾ?
ਬਿਲਕੁਲ ਹਨੇਰਾ ਹੋ ਗਿਆ ਜੀ, ਪਰ ਲੋਕਾਂ ਨੇ ਜਿਹੜੇ ਕੈਮਰੇ ਲਾਏ, ਉਹ ਕੈਮਰੇ ਦੀ ਲਾਈਟਾਂ ਬਲਦੀਆਂ ਪਈਆਂ।
ਅੱਛਾ ਜੀ, ਅੱਛਾ ਕੈਮਰੇ, ਉਹ ਪਿਛਲੀ ਵਾਰ ਜਿਹੜੀ ਗੱਲ ਸਾਹਮਣੇ ਆਈ ਸੀਗੀ। ਅੱਛਾ, ਬਲਾਚੌਰ ਕਿਹੜੇ ਏਰੀਏ 'ਚ ਰਹਿੰਦੇ ਤੁਸੀਂ?
ਬਸ ਉਹੀ। ਮੈਂ ਟੀਚਰ ਕੋਲ ਨਹੀਂ, ਵੈਸੇ ਸਾਡਾ ਜਿਹੜਾ ਮੇਨ ਘਰ ਹੈ ਟਿੱਕਾ ਮਾਰਕੀਟ ਦੇ ਸਾਹਮਣੇ ਹੈ ਗੁੰਮ ਰੋਡ ਤੇ।
ਠੀਕ ਜੀ, ਟੀਚਰ ਕਲੋਨੀ 'ਚ?
ਜਿਹੜਾ ਆਪਣਾ ਪੁਰਾਣਾ ਘਰ ਹੈ ਨਾ ਜੀ, ਮਤਲਬ ਜਿੱਥੇ ਪਹਿਲੇ ਰਹਿੰਦੇ ਸੀ।
ਨਹੀਂ ਨਹੀਂ, ਰਾਈਟ now ਤੁਸੀਂ ਕਿੱਥੇ? ਟੀਚਰ ਕਲੋਨੀ 'ਚ?
ਹਾਂਜੀ ਹਾਂਜੀ,
ਬਲੈਕ ਆਊਟ ਹੈ ਪੂਰਾ?
ਪੂਰਾ ਜੀ ਪੂਰਾ, ਵਿੱਚ ਦੋ ਦੁਕਾਨਾਂ ਖੁੱਲੀਆਂ ਹੈ।
ਚਲੋ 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 ਠੀਕ ਹੈ ਬਾਲ ਕਿਸ਼ਨ ਜੀ, ਬਹੁਤ ਸ਼ੁਕਰੀਆ। ਹੋਰ ਕਾਲਸ ਆ ਰਹੀਆਂ।
ਠੀਕ ਹੈ, ਠੀਕ ਹੈ, ਓਕੇ।
ਹੈਲੋ ਹੈਲੋ,
ਹੈਲੋ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਲਾਈਵ ਦੇਖ ਕੇ ਕਾਲ ਕਰ ਰਹੇ ਹੋ?
ਹਾਂਜੀ, ਲਾਈਵ ਥੋੜਾ ਦੇਖ ਕੇ ਕਾਲ ਕਰ ਰਹੇ ਹਾਂ ਆਪਾਂ, ਹੀਰਾ ਮੱਲੇ ਤੋਂ ਬੋਲਦੇ ਹਾਂ।
ਕੀ ਨਾਮ ਜੀ ਆਪਣਾ?
ਕੁਲਵੀਰ।
ਜੀ ਕੁਲਵੀਰ ਜੀ, ਕੀ ਕਹੋਗੇ ਅੱਜ ਦੀ ਸਥਿਤੀ ਤੇ?
ਹੁਣ ਮੈਨੂੰ ਇਹ ਨਹੀਂ ਪਤਾ ਲੱਗਦਾ, ਤੁਸੀਂ ਤਾਂ ਬਲੈਕ ਆਊਟ ਕੀਤੀ ਉਹ ਆ ਜਿਹੜੀ ਟ੍ਰੈਫਿਕ ਚੱਲਦੀ ਆ, ਲਾਈਟਾਂ ਚੱਲਦੀ ਆ, ਉਹਦਾ ਕੀ ਸਿਸਟਮ ਆ ਤੁਹਾਡਾ?
ਉਹ ਉਹੀ ਉਹੀ ਸਵਾਲ ਅਸੀਂ ਪ੍ਰਸ਼ਾਸਨ ਦੇ ਅੱਗੇ ਰੱਖ ਰਹੇ ਹਾਂ ਨਾ ਜੀ।
ਨਹੀਂ, ਹਰੇਕ ਕਾਰਨਰ ਤੇ ਇਹਨਾਂ ਦੇ ਪ੍ਰਸ਼ਾਸਨ ਖੜਨਾ ਚਾਹੀਦਾ, ਜਿਹੜਾ ਬੰਦਾ ਲਾਈਟ ਜਗਾ ਕੇ ਲੰਘਦਾ ਉਹਦਾ ਚਲਾਨ ਕੱਟਣਾ ਚਾਹੀਦਾ।
ਚਲੋ ਇਹ ਹੈ ਤਾਂ ਅਵੇਅਰਨੈਸ ਲਈ, ਪਰ ਮੇਰੇ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਦਾ ਜਿਹੜਾ ਮੈਸੇਜ ਆ ਉਹ ਲੋਕਾਂ ਤੱਕ ਪਹੁੰਚਿਆ ਨਹੀਂ ਜੀ।
ਪਹੁੰਚਣਾ ਫਿਰ ਇਹਨਾਂ ਦੇ ਇਹਨਾਂ ਦਾ ਫਰਜ਼ ਬਣਦਾ ਨਾ ਉੱਪਰ ਜਾਣਾ,
ਹਾਂ, ਅੱਜ ਦਾ ਜਿਹੜਾ ਇਹ ਬਲੈਕ ਆਊਟ ਹੈ ਇਹ ਅਨਸਕਸੈਸਫੁਲ ਹੋਊਗਾ, ਜਿਸ ਹਿਸਾਬ ਨਾਲ ਅਸੀਂ ਬੰਗਾ ਰੋਡ ਤੇ ਖੜੇ ਦੇਖ ਰਹੇ ਹਾਂ, ਆਵਾਜਾਈ ਪੂਰੀ ਚੱਲ ਰਹੀ ਆ। ਆ ਈਵਨ ਰੇਹੜੀਆਂ ਜਿਹੜੀਆਂ ਆ ਉਹਨਾਂ ਤੇ ਲਾਈਟਾਂ ਦੀ ਜਗਮਗ ਪੂਰੀ ਹੈ,
ਫਿਰ ਉਹਦਾ ਫਾਇਦਾ ਕੀ ਆ ਫਿਰ? ਜਾਂ ਲੋਕ ਅਸਰ ਹੀ ਨਹੀਂ ਕਰਦੇ ਕੋਈ ਗੱਲ ਦਾ, ਲਿਸਨ ਨਹੀਂ ਕਰਦੇ, ਫਿਰ ਕੀ ਫਾਇਦਾ ਕੀ ਆ?
ਕਿਉਂਕਿ ਪਿਛਲੀ ਵਾਰ ਤਾਂ ਇਹਨਾਂ ਨੇ ਗੱਡੀਆਂ ਵੀ ਲਾਈਆਂ ਸੀਗੀਆਂ, ਮੀਡੀਆ ਨੂੰ ਵੀ ਪਹਿਲਾਂ ਦੱਸ ਦਿੱਤਾ ਸੀਗਾ। ਹੁਣ ਬੜਾ ਇੱਕਦਮ ਹੀ ਜਿਹੜਾ ਦੱਸਿਆ ਜਾਂਦਾ ਕਿ ਅੱਜ ਬਲੈਕ ਆਊਟ ਹੈ, ਉਹ ਫਿਰ ਗੱਲ ਚੰਗੀ ਤਰ੍ਹਾਂ ਰੀਚ ਨਹੀਂ ਕਰਦੀ, ਪਹੁੰਚਦੀ ਨਹੀਂ, ਜਾਣਕਾਰੀ ਲੋਕਾਂ ਤੱਕ ਜਾਂਦੀ ਨਹੀਂ।
ਹਾਂਜੀ ਹਾਂਜੀ, ਇਹ ਤਾਂ ਗੱਲ ਠੀਕ ਆ।
ਜੀ ਜੀ ਜੀ
ਫਿਰ ਵੀ ਫਿਰ ਵੀ ਇਹਨਾਂ ਨੂੰ ਪਹਿਲਾਂ ਇਨਵੋਲਵ ਕਰਨਾ ਚਾਹੀਦਾ ਨਾ ਜਦੋਂ
ਜੀ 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 ਅਸੀਂ ਵੀ ਆਪਣੇ ਸੋਰਸਾਂ ਤੋਂ ਪਤਾ ਕਰਦੇ ਹਾਂ, ਸਾਡੇ ਤੱਕ ਵੀ ਗੱਲ ਬੜੀ ਲੇਟ ਪਹੁੰਚਦੀ ਹੈ। ਹੁਣ ਜੇ ਸਾਡੇ ਤੱਕ ਇਹ ਗੱਲ ਲੇਟ ਪਹੁੰਚੂਗੀ, ਅਸੀਂ ਅੱਗੇ ਕਿੱਦਾਂ ਪਹੁੰਚਾਵਾਂਗੇ? ਤਾਂ ਇਹ ਵੀ ਇਹ ਵੀ ਸਵਾਲ ਨੇ ਨਾ ਕਿ ਤੁਸੀਂ ਮਤਲਬ ਅਸੀਂ ਵੀ ਆਪਣੇ ਸੋਰਸਸ ਤੋਂ ਪਤਾ ਕਰਕੇ ਫੇਰ ਗੱਲ ਅੱਗੇ ਰੱਖਦੇ ਹਾਂ। ਜਦ ਤੱਕ ਸਾਡੇ ਕੋਲ ਗੱਲ ਪਹੁੰਚਦੀ ਹੈ ਤਦ ਤੱਕ ਤਾਂ ਗੱਲ ਮਤਲਬ ਸਮਾਂ ਨਿਕਲ ਜਾਂਦਾ ਨਾ
ਆਹੋ, ਸਿਸਟਮ ਜਿੱਦਾਂ ਹੁਣ ਬਾਹਰ ਵਾ, ਜਿੱਦਾਂ ਇੱਕ ਵਾਰੀ ਬੰਦੇ ਨੂੰ ਸਮਝਾ ਦਿਓ, ਉਹ ਸਮਝ ਜਾਂਦੇ ਆ ਬਾਹਰ।
ਜੀ। ਮੈਂ ਚਲੋ ਚਲੋ ਬਾਅਦ ਚ ਕਰਦਾ। ਚਲੋ ਘੁੱਗੂ ਦੁਆਰਤੀ ਵੱਜ ਗਿਆ ਜੀ, ਮੈਂ ਉਹ ਦਿਖਾ ਦਵਾਂ ਦਿਖਾ ਦਵਾਂ ਤੁਹਾਨੂੰ ਸੁਣਦਾ ਹੀਰਾ ਮਹੱਲੇ ਘੁੱਗੂ?
Okay sir, okay sir, okay, bye bye.
ਚਲੋ ਉਹ ਨਹੀਂ ਬੰਦ ਕਰ ਦਿੱਤਾ। ਆ ਘੁੱਗੂ ਦੁਆਰਤੀ ਵੱਜ ਰਿਹਾ ਜੀ। ਉਹ ਕਹਿੰਦੇ ਕਿ ਬਲੈਕ ਆਊਟ ਬੰਦ ਹੋ ਗਿਆ, ਪਰ ਇੱਥੇ ਤਾਂ ਬਲੈਕ ਆਊਟ ਹੋਇਆ ਹੀ ਨਹੀਂ ਸੀ, ਇੱਥੇ ਤਾਂ ਆਵਾਜਾਈ ਚੱਲਦੀ ਪਈ ਸੀ, ਰੇਹੜੀਆਂ ਤੇ ਜਗਮਗ ਸੀ। ਹੁਣ ਆਪਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ, ਘੁੱਗੂ ਦੁਆਰਤੀ ਵੱਜ ਗਿਆ ਜੀ, ਘੁੱਗੂ ਦੁਆਰਤੀ ਵੱਜ ਗਿਆ, ਬਲੈਕ ਆਊਟ ਖਤਮ ਦਾ ਘੁੱਗੂ ਵੱਜਿਆ। ਤੇ ਤੁਹਾਨੂੰ ਹੁਣ ਮੈਂ ਦਿਖਾ ਦੋ, ਮੋਹਰੇ ਦਿਖਾ ਦੋ, ਸੀਟ ਬੈਲਟ ਲਾ ਲਈਏ।
ਮੂਹਰੇ ਦਿਖਾ ਦਿਓ। ਔਰ ਹੁਣ ਤੁਹਾਨੂੰ ਸ਼ਹਿਰ ਦੇ ਹਾਲਾਤ ਦਿਖਾ ਦਿੰਦੇ ਆ, ਇਸੇ ਲਾਈਵ 'ਚ ਬਣੇ ਰਹੀਓ, ਵੀਡੀਓ ਨੂੰ ਦੇਖਦੇ ਰਹੋ, ਕਿਉਂਕਿ ਤੁਹਾਡੇ ਹੌਸਲੇ ਨਾਲ ਐਂ ਲੱਗਦਾ ਕਿ ਹਾਂ ਯਾਰ ਕੋਈ ਨਾਲ ਬੈਠਾ। ਔਰ ਤੁਹਾਨੂੰ ਜਿੰਨੇ ਤੁਸੀਂ ਜਾਣੇ ਦੇਖ ਰਹੇ ਹੋ, ਉਹ ਤਾਂ ਐਂ ਲੱਗਦਾ ਕਿ ਚਾਰ ਸੌ ਜਾਣੇ ਨਾਲ ਹੀ ਖੜੇ ਆ। ਵੈਸੇ ਦੇਖਣ ਵਾਲੇ ਤਾਂ ਜ਼ਿਆਦਾ ਹੋਣੇ ਆ, ਪਰ ਸ਼ੋਅ ਚਾਰ ਸੌ ਕਰ ਰਿਹਾ। ਆਪਾਂ ਹੁਣ ਇਸ ਸਮੇਂ ਬੰਗਾ ਰੋਡ ਤੋਂ ਜਾ ਰਹੇ ਹਾਂ। ਭਾਈ ਹੁਣ ਸਟਰੀਟ ਲਾਈਟਾਂ ਤਾਂ ਜਗਾ ਦਿਓ ਜੇ ਜਲਦੀਆਂ ਹੈ ਤਾਂ। ਸਟਰੀਟ ਲਾਈਟਾਂ ਕਰਕੇ ਹਨੇਰਾ ਲੱਗ ਰਿਹਾ। ਔਰ ਆਪਾਂ ਲਾਈਟ ਆਪਾਂ ਬੱਤੀ ਜਗਾ ਲਈਏ ਆਪਣੀ, ਹੁਣ ਸਵਾ ਅੱਠ ਹੋ ਗਿਆ ਸਮਾਂ। ਚਲੋ ਜੀ, ਘੁੱਗੂ ਵੱਜਦਾ ਪਿਆ, ਸੁਣ ਲਓ ਉਹਦੀ ਆਵਾਜ਼। ਸਟਰੀਟ ਲਾਈਟਾਂ ਨਹੀਂ ਚੱਲ ਰਹੀਆਂ, ਉਹਦੇ ਕਰਕੇ ਘੁੱਪ ਹਨੇਰਾ ਤਾਂ ਹੈ, ਬਟ ਇੰਨਾ ਸਕਸੈਸਫੁਲ ਆਪਾਂ ਇਹਨੂੰ ਨਹੀਂ ਮੰਨਾਂਗੇ, ਕਿਉਂਕਿ ਲੋਕਾਂ ਤੱਕ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਮੈਸੇਜ ਡਿਲੀਵਰ ਨਹੀਂ ਹੋ ਸਕਿਆ। ਅਦਰਵਾਈਜ਼ ਜਦੋਂ ਪਿਛਲੀ ਵਾਰ ਬਲੈਕ ਆਊਟ ਕੀਤਾ ਤਾਂ ਪਾਲਣਾ ਕੀਤੀ ਗਈ ਹੈ ਉਹਦੀ, ਔਰ ਗੱਡੀਆਂ ਟਾਮੀਆਂ ਟਾਮੀਆਂ ਉਦੋਂ ਨਿਕਲਦੀਆਂ ਸੀਗੀਆਂ, ਬਟ this time ਇਸ ਵੇਲੇ ਇਸ ਵਾਰ ਆ ਹੁਣ ਲਾਈਟਾਂ ਜਗਣੀਆਂ ਸ਼ੁਰੂ ਹੋ ਗਈਆਂ, ਲਾਈਟ ਆ ਗਈ ਹੈ, ਬਟ ਸਟਰੀਟ ਲਾਈਟਾਂ ਨਹੀਂ ਜਗੀਆਂ। ਦੁਕਾਨਾਂ ਦੇ ਬਾਹਰ ਲਾਈਟਾਂ ਜਗਣੀਆਂ ਸ਼ੁਰੂ ਹੋ ਗਈਆਂ, ਲੇਕਿਨ ਸਟਰੀਟ ਲਾਈਟਾਂ ਦਾ ਉਹੀ ਹਾਲ ਹੈ। ਸਟਰੀਟ ਲਾਈਟਾਂ ਵਾਲਾ ਬਲੈਕ ਆਊਟ ਹੱਲੇ ਵੀ ਜਾਰੀ ਹੈ। ਔਰ ਇਹ ਤੁਸੀਂ ਹੁਣ ਠੇ ਠੇਕੇ ਮੂਹਰੇ ਵੀ ਜਗਮਗ ਜਗਮਗ, ਇਹ ਉਦੋਂ ਦੇਖਣੀ ਸੀ ਨਾ, ਅੱਠ ਤੋਂ ਸਵਾ ਅੱਠ ਜਗਮਗ ਘਟਦੀ ਕਿ ਨਹੀਂ ਘਟਦੀ, ਉਦੋਂ ਦੇਖਣਾ ਸੀ ਕਿ ਅਗਲੀ ਵਾਰ ਜਿਹੜਾ ਜੇ ਬਲੈਕ ਆਊਟ ਹੋਇਆ ਕਿਸੇ ਠੇਕੇ ਦੇ ਬਾਹਰ ਖੜਾਂਗੇ ਤਾਂ ਪਤਾ ਲੱਗੂ ਕਿ ਠੇਕੇ ਵਾਲੀ ਬੰਦ ਹੁੰਦੀ ਕਿ ਨਹੀਂ ਹੁੰਦੀ ਲਾਈਟ। ਸੋ ਸਟਰੀਟ ਲਾਈਟਸ ਦਾ ਪਿਛਲੇ ਡੇਢ ਦੋ ਕਿਲੋਮੀਟਰ ਤੋਂ ਬਲੈਕ ਆਊਟ ਹੀ ਚੱਲ ਰਿਹਾ, ਸਟਰੀਟ ਲਾਈਟਾਂ ਨਹੀਂ ਚੱਲ ਰਹੀਆਂ। ਐਂਡ ਆਹ ਵਿੱਚ ਸਪਾਰਕ ਜਿਹਾ ਕੀ ਕਰਦਾ ਹੈ, ਕੈਮਰਾ ਲੱਗਾ ਸੀ ਕਿ ਕੀ ਸੀ? ਤਾਂ ਲਓ ਜੀ, ਸ਼ਹਿਰ ਦੇ ਅੰਦਰ ਐਂਟਰ ਕਰ ਗਏ ਹਾਂ ਅਸੀਂ। ਐਂਡ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੇ ਅੰਦਰ ਰੋਸ਼ਨੀ ਹੈ। ਹਾਲਾਂਕਿ ਕੁਝ ਲੋਕ ਪੁੱਛ ਰਹੇ ਸੀਗੇ ਕਿ ਪੰਦਰਾਂ ਮਿੰਟ ਦੀ ਇਸ ਬਲੈਕ ਆਊਟ ਪ੍ਰੈਕਟਿਸ ਨਾਲ ਕੀ ਹੋ ਜਾਊਗਾ, ਬਟ ਇਹ ਹੈ ਹੀ ਪ੍ਰੈਕਟਿਸ, ਟ੍ਰੇਨਿੰਗ ਹੈ, ਪ੍ਰੈਕਟਿਸ ਹੈ, ਅਭਿਆਸ ਹੈ। ਤੁਹਾਨੂੰ ਦੱਸਿਆ ਜਾ ਰਿਹਾ ਕਿ ਜੇ ਰੱਬ ਨਾ ਕਰੇ ਸਥਿਤੀ ਬਣਦੀ ਹੈ ਤਾਂ ਤੁਸੀਂ ਕਿਸ ਤਰੀਕੇ ਕਾਰਵਾਈ ਪਾਉਣੀ ਹੈ। ਸੋ ਇਹ ਸ਼ਹਿਰ ਦੀਆਂ ਤਸਵੀਰਾਂ ਨੇ ਹੁਣ।
ਬਾਜ਼ਾਰ ਇੱਕ ਵਾਰੀ ਦੇਖਣਾ ਬਣਦਾ ਕਿ ਬਾਜ਼ਾਰ ਕਿੰਨਾ ਕੁ ਖੁੱਲ੍ਹਾ। ਸਬਜ਼ੀ ਮੰਡੀ ਖੁੱਲ੍ਹੀ ਹੈ ਪੂਰੀ। ਤੁਸੀਂ ਸਬਜ਼ੀ ਜਿਹੜੇ ਲੈ ਕੇ ਜਾਣਾ ਭੁੱਲ ਗਏ ਸੀ ਕਾਹਲੀ ਕਾਹਲੀ, ਕਿਉਂਕਿ ਮੌਸਮ ਵੀ ਖਰਾਬ ਹੋ ਗਿਆ ਸੀ, ਤੁਸੀਂ ਸਬਜ਼ੀ ਲਿਜਾ ਸਕਦੇ ਹੋ। ਫਰੂਟਾਂ ਦੀ ਦੁਕਾਨਾਂ ਵੀ ਖੁੱਲ੍ਹੀਆਂ ਨੇ, ਰੈਸਟੋਰੈਂਟਸ ਵੀ ਖੁੱਲ੍ਹੇ ਨੇ, ਤੁਸੀਂ ਜਿਹਨਾਂ ਦਾ ਸਮਾਨ ਰਹਿ ਗਿਆ ਉਹ ਲਿਜਾ ਸਕਦੇ ਨੇ। ਬਾਜ਼ਾਰ ਵੀ ਇੱਧਰ ਖੁੱਲ੍ਹਾ ਹੈ, ਦੋ ਚਾਰ ਦੁਕਾਨਾਂ ਹੀ ਆ, ਬਟ ਦਿਖਾ ਦੇਣ ਇੱਕ ਵਾਰੀ। ਮੁੱਖ ਮਾਰਗ ਤੇ ਦੁਕਾਨਾਂ ਤਾਂ ਖੁੱਲ੍ਹੀਆਂ ਨੇ, ਬਾਜ਼ਾਰ ਅੰਦਰਲੇ ਪਾਸਿਓਂ ਤੁਹਾਨੂੰ ਦਿਖਾ ਦਿੰਦੇ ਆ। ਸੋ ਬਹੁਤੀਆਂ ਉਹੀ ਦੁਕਾਨਾਂ ਖੁੱਲ੍ਹੀਆਂ ਜਿਨ੍ਹਾਂ ਦਾ ਆਪਸ 'ਚ ਕੰਪੀਟੀਸ਼ਨ ਜਿਹਾ। ਜਗਾੜੂ ਰੇਟ ਤੇ ਬੈਕ ਗੇਅਰ ਆ ਗਿਆ ਕਿ ਪੈਰ ਨਾ ਕਰਦਾ ਪਿਆ? ਪੈਰ ਨਾ ਕਰਦਾ ਜੀ। ਤਾਂ ਬਾਜ਼ਾਰ ਲਗਭਗ ਖਾਲੀ ਹੈ, ਅੱਸੀ ਪਰਸੈਂਟ ਤੱਕ ਖਾਲੀ ਹੈ, ਲੇਕਿਨ ਕੁਝ ਕੁ ਦੁਕਾਨਾਂ ਖੁੱਲ੍ਹੀਆਂ ਨੇ। ਬਟ ਤੁਸੀਂ ਘਰ ਹੀ ਰਹੋ ਤਾਂ ਜ਼ਿਆਦਾ ਬੈਟਰ ਹੈ। ਹਾਂ, ਜਿਨ੍ਹਾਂ ਦਾ ਸਮਾਨ ਵਗੈਰਾ ਰਹਿੰਦਾ ਹੈ ਖਾਣ ਪੀਣ ਵਾਲਾ, ਉਹ ਲਿਜਾ ਸਕਦੇ ਆ। ਕੁਲਫੀਆਂ ਵਾਲੀਆਂ ਰੇਹੜੀਆਂ ਵੀ ਆਪਣੀ ਪੋਜੀਸ਼ਨ ਤੇ, ਆਪਣੀ ਜਗ੍ਹਾ ਤੇ ਫਿਰ ਤੋਂ ਮੌਜੂਦ ਹਨ। ਪਤਾ ਨਹੀਂ ਗਏ ਵੀ ਕਿ ਨਹੀਂ ਗਏ, ਬਟ ਇਸ ਟਾਈਮ ਮੌਜੂਦ ਹਨ। ਇਹ ਕੋਠੀ ਰੋਡ ਆ ਗਿਆ ਜੀ, ਬਾਜ਼ਾਰ ਭਰਿਆ, ਸੰਘਣਾ ਬਾਜ਼ਾਰ ਆ ਇਹ, ਬਿਲਕੁਲ ਨਾਲ ਦੀ ਨਾਲ ਦੁਕਾਨਾਂ ਨੇ।
ਇੱਧਰ ਬੰਦ ਵਾ, ਇੱਧਰ ਤਾਂ ਬੰਦ ਵਾ।
ਹਾਂ, ਇੱਧਰ ਬੰਦ ਆ, ਇੱਧਰ ਤਕਰੀਬਨ ਬੰਦ ਆ, ਕੋਈ ਟਾਵੀਂ ਟਾਵੀਂ ਦੁਕਾਨ ਖੁੱਲ੍ਹੀ ਆ, ਉਹ ਵੀ ਉਹੀ ਦੁਕਾਨਾਂ ਲਗਭਗ ਖੁੱਲ੍ਹੀਆਂ ਨੇ ਜਿਨ੍ਹਾਂ ਦੇ ਵਿੱਚ ਘਰ ਨੇ। ਜਿਨ੍ਹਾਂ ਦੇ ਘਰ ਨਹੀਂ ਹਨ ਉਹ ਬੰਦ ਕਰ ਗਏ ਆ। ਕੋਈ ਟਾਵੀਂ ਟਾਵੀਂ ਦੁਕਾਨ ਖੁੱਲ੍ਹੀ ਹੈ ਇੱਧਰਲੇ ਪਾਸੇ ਤਾਂ, ਇੱਧਰ ਤਾਂ ਇੱਧਰ ਬੰਦ ਹੀ ਨੇ ਤਕਰੀਬਨ ਦੁਕਾਨਾਂ, ਕੋਈ ਟਾਵੀਂ ਟਾਵੀਂ ਦੁਕਾਨ ਹੈ ਇੱਧਰ ਤਾਂ। You can say ਕਿ ਪਚਾਨਵੇਂ ਪਰਸੈਂਟ ਕੋਠੀ ਰੋਡ ਬੰਦ ਆ। ਇੱਧਰ ਦੁਕਾਨਾਂ ਲਗਭਗ ਬੰਦ ਨੇ ਬਸ। ਹੁਣ ਇਸ ਇੱਥੋਂ ਆ ਕੇ ਸ਼ੁਰੂ ਹੋਈਆਂ ਖੁੱਲ੍ਹੀਆਂ ਜਿਹੜੀਆਂ, ਪਰ ਇੱਥੇ ਪਰ ਇੱਕ ਕੱਲ ਦੇਰ ਰਾਤ ਜਿਹੜੀ ਬੀਤੀ ਰਾਤ ਹੈ ਤਰਾਸਦੀ ਵੀ ਹੋਈ ਹੈ, ਕਿਉਂਕਿ ਜਿਹੜੀ ਚੋਰੀ ਕੀਤੀਆਂ ਗਈਆਂ ਨੇ, ਚੋਰੀ ਕੀਤੀ ਗਈ ਹੈ ਇਸ ਇੰਨੇ ਕੁ ਏਰੀਏ 'ਚ ਹੀ ਤਕਰੀਬਨ ਤਿੰਨ ਦੁਕਾਨਾਂ ਤੇ, ਔਰ ਉਹ ਦੁਕਾਨਾਂ ਦੇ ਸ਼ਟਰ ਤੋੜੇ ਗਏ ਆ ਜਿਹੜੇ ਮੇਰੇ ਖਿਆਲ ਸੈਂਟਰ ਲੋਕ ਜਿਨ੍ਹਾਂ ਨੇ ਨਹੀਂ ਲਾਇਆ ਸੀ। ਸੋ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਬਟ ਅੰਦਾਜ਼ੇ ਹਨ ਕਿ ਜਿਨ੍ਹਾਂ ਨੇ ਸੈਂਟਰ ਲੋਕ ਲੌਕ ਨਹੀਂ ਲਗਾਇਆ ਸੀ ਉਹਨਾਂ ਦੇ ਜਿਹੜੇ ਜਿੰਦੇ ਆ ਉਹ ਭੰਨੇ ਗਏ ਆ। ਸੋ ਸੈਂਟਰ ਲੌਕ ਲਗਵਾਉਣਾ ਵੀ ਬਹੁਤ ਜ਼ਰੂਰੀ ਆ, ਉਹਨੂੰ ਤੁਸੀਂ ਲਵਾਓ। ਹੁਣ ਇੱਧਰ ਆਪਾਂ ਜਦੋਂ ਨਹਿਰੂ ਗੇਟ ਦੇ ਨਜ਼ਦੀਕ ਆ ਗਏ, ਇੱਥੇ ਇੱਕ ਦੁਕਾਨਾਂ ਖੁੱਲੀਆਂ ਹਨ, ਪਰ ਕੁਝ ਹੁਣ ਬੰਦ ਕਰ ਰਹੇ ਆ, ਸੋ ਉਹਨਾਂ ਦੀ ਸੋਚ ਤੇ ਨਿਰਭਰ ਕਰਦਾ। ਰੇਹੜੀਆਂ ਤੇ ਜਗਮਗ ਜ਼ਿਆਦਾ ਹੁੰਦੀ ਹੈ ਮੈਂ ਜਿੰਨਾ ਕੁ ਦੇਖ ਪਾ ਰਿਹਾ। ਸੋ ਅਸੀਂ ਨਹਿਰੂ ਗੇਟ ਤੇ ਪਹੁੰਚ ਗਏ ਹਾਂ ਜੀ। ਤੁਹਾਨੂੰ ਲਗਭਗ ਪੂਰਾ ਸ਼ਹਿਰ ਦਿਖਾ ਦਿੱਤਾ, ਮੁੱਖ ਮਾਰਗ ਦਿਖਾ ਦਿੱਤਾ ਹੈ, ਬਾਜ਼ਾਰ ਦਿਖਾ ਦਿੱਤਾ ਹੈ, ਔਰ ਵੀਡੀਓ ਨੂੰ ਇੱਥੇ ਰੈਪ ਅਪ ਕਰਨਾ ਚਾਹਾਂਗੇ। ਇੱਕ ਹੋਰ ਇੱਕ ਵੀਰ ਨੇ ਜਿਹੜੀ ਗੱਲ ਮੇਰੇ ਤੱਕ ਪਹੁੰਚਦੀ ਕੀਤੀ ਸੀ, ਕਹਿੰਦਾ ਕਿ ਇੱਥੇ ਨੇੜੇ ਤੇੜੇ ਨਹਿਰੂ ਗੇਟ ਦੇ ਨੇੜੇ ਤੇੜੇ ਇੱਕ ਅਲੱਗ ਹੀ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਕਹਿੰਦਾ ਲੱਗੀ ਹੋਈ ਹੈ। ਹਾਲੇ ਕਿ ਮੈਂ ਹਾਲੇ ਉਹਦਾ ਮੈਂ ਜ਼ਿਕਰ ਨਹੀਂ ਕਰ ਰਿਹਾ, ਮੈਂ ਜ਼ਰੂਰ ਲੀਗਲ ਐਡਵਾਈਸ ਲੈ ਕੇ ਆਪਣੇ ਲਾਇਰ ਦੀ ਉਸ ਤੋਂ ਬਾਅਦ ਉਸ ਜਿਹੜਾ ਇਸ਼ੂ ਉਹਨੂੰ ਰੇਜ਼ ਅਪ ਕਰੂ ਰੇਜ਼ ਕਰੂੰਗਾ, ਪੁੱਟ ਅਪ ਕਰੂੰਗਾ। ਬਟ ਮੈਂ ਉਸ ਵੀਰ ਨੂੰ ਮੈਸੇਜ ਕਨਵੇ ਕਰਨਾ ਚਾਹੁੰਦਾ ਕਿ ਤੁਹਾਡੀ ਗੱਲ ਮੇਰੇ ਧਿਆਨ 'ਚ ਆ, ਜਿਸ ਐਡਵਰਟਾਈਜ਼ਮੈਂਟ ਦੀ ਤੁਸੀਂ ਗੱਲ ਕਰਦੇ ਸੀਗੇ ਕਿ ਉਹ ਸਹੀ ਨਹੀਂ ਹੈ, ਉਹਨਾਂ ਗਲਤ ਮੈਸੇਜ ਆਉਂਦਾ, but I will definitely take a legal advice. ਉਸ ਤੋਂ ਬਾਅਦ ਫਿਰ ਮੈਂ ਜ਼ਰੂਰ ਸਟੈਪ ਜਿਹੜਾ ਆ ਉਹਦੇ ਤੇ ਲਵਾਂਗਾ। ਸੋ ਖੁੱਲੀਆਂ ਨੇ ਦਵਾਈਆਂ ਵਾਲੀਆਂ ਦੁਕਾਨਾਂ ਵੀ ਜੀ। ਤੁਸੀਂ ਤਕਰੀਬਨ ਸਾਰੀ ਵੀਡੀਓ ਦੇਖ ਹੀ ਲਈ ਹੈ, ਜਿਹੜਾ ਮੈਸੇਜ ਕਨਵੇ ਕਰਨਾ ਚਾਹੁੰਦੇ ਸੀ ਉਹ ਕਰ ਦਿੱਤਾ। ਬਟ I would say ਕਿ ਅੱਠ ਤੋਂ ਸਵਾ ਅੱਠ ਵਾਲਾ ਜਿਹੜਾ ਅੱਜ ਦਾ ਇਹ ਬਲੈਕ ਆਊਟ ਸੀ, ਇਹ ਸਕਸੈਸਫੁਲ ਨਹੀਂ ਰਿਹਾ, ਓਨਾ ਸਕਸੈਸਫੁਲ ਨਹੀਂ ਰਿਹਾ। ਹੁਣ ਬਾਕੀ ਸ਼ਹਿਰ ਦੀ ਸਥਿਤੀ ਸਾਨੂੰ ਪਤਾ ਨਹੀਂ, ਜਿੰਨਾ ਕੁ ਅਸੀਂ ਬੰਗਾ ਰੋਡ ਤੇ ਖੜ ਕੇ ਦੇਖਿਆ ਉਹਦੇ ਹਿਸਾਬ ਨਾਲ ਕਹੀਏ ਤਾਂ ਅਨਸਕਸੈਸਫੁਲ ਹੈ ਅੱਜ ਦਾ ਜਿਹੜਾ ਬਲੈਕ ਆਊਟ। ਸੋ ਮੈਨੂੰ ਇਹ ਲੱਗਦਾ ਕਿ ਮੈਸੇਜ ਡਿਲੀਵਰ ਹੀ ਨਹੀਂ ਹੋਇਆ ਲੋਕਾਂ ਤੱਕ। ਐਡਮਿਨਿਸਟ੍ਰੇਸ਼ਨ ਨੂੰ ਅੱਗੇ ਤੋਂ ਹੋਰ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਆ ਤਾਂ ਜੋ ਮੈਸੇਜ ਜਿਹੜਾ ਉਹ ਡਿਲੀਵਰ ਹੋ ਸਕੇ। ਬਾਕੀ ਰੱਬ ਅੱਗੇ ਬੇਨਤੀ ਇਹੀ ਹੈ ਕਿ ਸਦਬੁੱਧੀ ਦੇਵੇ ਸਾਡੇ ਗਵਾਂਢੀ ਮੁਲਕ ਨੂੰ ਤਾਂ ਜੋ ਇਹ ਜੰਗ ਵਰਗੇ ਹਾਲਾਤ ਬਣਨੇ ਨਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਬਣਿਆ ਰਹਿਣਾ pb32 Nawanshahr ਨਾਲ। ਆਪਣੇ ਛੋਟੇ dinesh suri ਕੈਮਰਾ ਪਰਸਨ ਨੂੰ ਦੱਸ ਦਿਓ। ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।